ਲਾ ਕੇ ਵੋਟਾਂ ਤੋਂ ਪਹਿਲਾਂ ਕਿਹਾ ਸੀ ਕਿ ਸਾਰੇ ਚੋਰ ਆ ਤੇ ਆ ਤੀਜਾ ਚੋਰ ਤੁਹਾਡੇ ਸਾਹਮਣੇ ਆ ਰਿਹਾ ਹੈ। ਪਰ ਹੁਣ ਲੋਕਾਂ ਨੂੰ ਸਾਡੀ ਗੱਲ ਤੇ ਮੋਹਰ ਲੱਗ ਰਹੀ ਹੈ ਵੀ ਸਾਡੀ ਗੱਲ ਠੀਕ ਸੀ। ਉਸ ਟਾਈਮ ਲੋਕਾਂ ਨੂੰ ਐਂ ਲੱਗਦਾ ਸੀ ਵੀ ਸ਼ਾਇਦ ਇਹ ਭਗਤ ਸਿੰਘ ਦਾ ਵਾਰਸ ਹੈਗਾ ਜਿਹੜਾ ਝੂਠ ਮਾਰਦਾ ਸੀਗਾ। ਜਾਣੀ ਹੁਣ ਹਾਲਤ ਇਹ ਆ ਕਿ ਲੋਕਾਂ ਨੂੰ ਨਰੇਗਾ ਦੇ ਕੰਮ ਪਿੱਛੇ ਠੰਡ ਦੇ ਵਿੱਚ ਧਰਨੇ ਲਾਉਣੇ ਪੈ ਰਹੇ ਆ। ਇਸ ਕਰਕੇ ਹਾਲਤ ਇਹ ਆ ਵੀ ਲੋਕਾਂ ਦੀ ਜਿਹੜੀ ਸ਼ਾਮ ਨੂੰ ਚੁੱਲ੍ਹਾ ਤਪਾਉਣਾ ਮੁਸ਼ਕਲ ਹੋਇਆ ਵਾ। ਇੱਥੋਂ ਦੇ ਅਫਸਰ ਜਿਹੜੇ ਲੋਕਾਂ ਨੂੰ ਨਰੇਗਾ ਦਾ ਕੰਮ ਨਹੀਂ ਦੇ ਰਹੇ। ਜਿੱਥੇ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਕਹਿੰਦੇ ਪੂਰਾ ਸਾਲ ਦਿਓ, ਸਰਕਾਰ 100 ਦਿਨ ਹੀ ਕਹਿੰਦੀ ਹੈ। ਅਸੀਂ ਕਹਿੰਦੇ ਚਲੋ ਸਾਡੀ ਗੱਲ ਤਾਂ ਅਗਲੀ ਆ, ਉਹ ਤਾਂ ਅਸੀਂ ਲੋਕਾਂ ਦੇ ਜ਼ੋਰ ਮਨਵਾਉਣੀ ਆ ਪੂਰੇ ਸਾਲ ਵਾਲੀ, ਤਾਂ ਜਾਣੀ ਆਪਦਾ 100 ਦਿਨ ਤਾਂ ਪੂਰਾ ਕਰਨ। BDO ਐਡਾ ਹਕਾਰਿਆ ਹੋਇਆ ਹੈ, 18 ਤਰੀਕ ਨੂੰ ਇੱਥੇ ਧਰਨਾ ਲੱਗਿਆ ਤੇ 19 ਤਰੀਕ ਦਾ ਇਹਨਾਂ ਨੇ ਟਾਈਮ ਦਿੱਤਾ ਤੇ BDO ਇੱਥੇ ਖੜਾ ਰਿਹਾ ਨਹੀਂ, ਮਜ਼ਦੂਰਾਂ ਵੱਲ ਝਾਕਿਆ ਤੱਕ ਨਹੀਂ। ਜਿਵੇਂ ਭਗਵੰਤ ਮਾਨ ਹੈ ਨਾ ਜਿਹੜਾ, ਜਾਣੀ ਮਜ਼ਦੂਰਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਆਪਦੀ ਜ਼ਬਾਨ ਤੋਂ, ਉਹਦੀ ਜੀਭ ਟੁੱਟ ਜੇ ਜੇ ਹਜੇ ਤੱਕ ਉਹਨੇ ਨਾਂ ਲਿਆ ਹੋਵੇ। ਤੇ BDO ਵੀ ਜਾਣੀ ਮਜ਼ਦੂਰਾਂ ਵੱਲ ਦੇਖਣਾ ਨਹੀਂ ਚਾਹੁੰਦਾ, ਜਿਵੇਂ ਉਹਨੇ ਅਫਸਰਸ਼ਾਹੀ ਵੀ ਸਿਖਾਈ ਹੁੰਦੀ ਵੀ ਤੁਸੀਂ ਮਜ਼ਦੂਰਾਂ ਦੀ ਗੱਲ ਨਹੀਂ ਸੁਣਨੀ ਹੈਗੀ। ਤਾਂ ਇਸ ਕਰਕੇ ਅਸੀਂ ਜਿੰਨੇ ਪਿੰਡਾਂ 'ਚ ਗਏ ਆ, ਕਿਸੇ ਪਿੰਡ ਦੇ ਵਿੱਚ 20 ਦਿਨ ਕੰਮ ਮਿਲਿਆ, ਕਿਸੇ 'ਚ 30 ਦਿਨ ਮਿਲਿਆ। ਤੇ ਉਦੋਂ ਅੱਗੇ ਇਹਨਾਂ ਦਾ ਆਇਆ ਵੀ ਅਸੀਂ ਜਨਵਰੀ 'ਚ ਕੱਢਾਂਗੇ ਮਾਸਟਰ, ਅਸੀਂ ਫਰਵਰੀ 'ਚ ਕੱਢਾਂਗੇ, ਵੀ 31 ਮਾਰਚ ਆ ਜਾਵੇ, ਇਸ ਸਾਲ ਦਾ ਕੰਮ ਹੈ ਜਿਹੜਾ ਉਹ ਘੱਟੇ ਪਾਇਆ ਜਾਵੇ।
ਮਨਰੇਗਾ ਦਾ ਕੰਮ ਤੁਹਾਨੂੰ ਦੱਸ ਦਈਏ ਜੋ ਸੈਂਟਰ ਸਰਕਾਰ ਵੱਲੋਂ ਦਿੱਤਾ ਜਾਂਦਾ ਤੇ ਪੰਜਾਬ ਸਰਕਾਰ ਆਏ ਦਿਨ ਇਹੀ CM ਭਗਵੰਤ ਮਾਨ ਦਾ ਪੇਚਾ ਨਰਿੰਦਰ ਮੋਦੀ ਨਾਲ ਪਿਆ ਹੁੰਦਾ ਤੇ ਪੰਜਾਬ ਸਰਕਾਰ ਦੇ ਜਿਹੜਾ ਕੰਮ ਆ ਉਹ ਦਿੱਤਾ ਜਾਣਾ ਹੁੰਦਾ ਪੰਜਾਬ ਗੌਰਮੈਂਟ ਵੱਲੋਂ, ਪਰ ਪੰਜਾਬ ਗੌਰਮੈਂਟ ਤੇ ਪੰਜਾਬ ਸਰਕਾਰ ਕਿੰਨਾ ਕੁ ਇਸ ਤੇ ਖਰਾ ਉਤਰ ਰਹੀ ਹੈ ਤੇ ਪੰਜਾਬ ਸਰਕਾਰ ਦੀ ਕਿੰਨੀ ਕੁ ਅਫਸਰਸ਼ਾਹੀ ਖਰੀ ਉਤਰ ਰਹੀ ਹੈ। ਜਿਹੜੇ ਮਜ਼ਦੂਰ ਲੋਕ ਕੰਮ ਕਰਦੇ ਨੇ, ਆਪਣਾ ਕੰਮ ਕੀਤਾ ਹੋਇਆ ਹੱਕ ਲੈਣ ਦੇ ਲਈ, ਆਪਣੀ ਮਜ਼ਦੂਰੀ ਲੈਣ ਦੇ ਲਈ ਇਹਨਾਂ ਦੇ ਦਫ਼ਤਰਾਂ ਦੇ ਚੱਕਰ ਲਾਉਂਦੇ ਨੇ ਤੇ ਸਟੇਜਾਂ ਤੋਂ ਸਾਹਿਬ ਆਪਣੇ ਕਿਹਾ ਕਰਦੇ ਨੇ ਭਗਵੰਤ ਮਾਨ ਜੀ ਕਿ ਸਾਡੀ ਸਰਕਾਰ ਇੰਨੀ ਕੁ ਇਮਾਨਦਾਰ ਆ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਸਰਟੀਫਿਕੇਟ ਬਣਾਉਂਦੀ ਹੈ, ਉਹਨਾਂ ਦੇ ਘਰਾਂ 'ਚ ਜਾ ਕੇ ਪੁੱਛਦੀ ਆ ਕਿ ਤੁਹਾਨੂੰ ਕਿਹੜੇ ਡਾਕੂਮੈਂਟ ਦੀ ਲੋੜ ਹੈ ਤੇ ਕਿਹੜੇ ਕਿਹੜੇ ਕੰਮ ਤੁਹਾਡੇ ਰਹਿੰਦੇ ਆ, ਸਾਡੀ ਅਫਸਰਸ਼ਾਹੀ ਘਰਾਂ 'ਚ ਜਾ ਕੇ ਕਰੇਗੀ। ਪਰ ਇਹਨਾਂ ਲੋਕਾਂ ਨੂੰ ਤਾਂ ਇੱਥੇ ਦਫ਼ਤਰਾਂ 'ਚ ਆ ਕੇ ਵੀ ਉਹਨਾਂ ਦੇ ਪੈਰੀ ਹੱਥ ਲਾਉਣ ਤੱਕ ਜਾਣਾ ਪੈਂਦਾ ਕਿ ਪੈਰੀ ਹੱਥ ਲਵਾ ਕੇ ਵੀ ਸਾਨੂੰ ਮਿਲ ਜਾਣ, ਤੇ ਪਰ ਉਹ ਗੱਡੀਆਂ ਭਜਾ ਕੇ ਲੈ ਜਾਂਦੇ ਨੇ। ਇਹਨਾਂ ਲੋਕਾਂ ਦਾ ਕਹਿਣਾ ਤੇ ਤੁਹਾਡੇ ਲੋਕ ਬੈਠੇ ਸੀ, ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਉਹ ਗੱਡੀ ਭਜਾ ਕੇ ਲੈ ਕੇ ਗਏ, ਇਹ ਸੱਚ ਹੈ ਜੀ?
ਗੱਡੀ ਭਜਾ ਕੇ ਲੈ ਕੇ ਗਏ, ਇਸੇ ਕਰਕੇ ਅੱਜ ਅਸੀਂ ਆ ਕੇ ਬੈਠੇ ਹਾਂ। ਇਸ ਵਾਸਤੇ ਬੈਠੇ ਹਾਂ ਕਿ BDO ਨੂੰ ਦੱਸਾਂਗੇ ਵੀ ਮਜ਼ਦੂਰਾਂ ਦੀ ਆਪਣੀ ਤਾਕਤ ਵੀ ਕੋਈ ਹੈਗੀ ਆ, ਕਿਉਂਕਿ ਸਾਡੀ ਜਥੇਬੰਦੀ ਆ ਜਿਹੜੀ, ਅਸੀਂ ਵੋਟਾਂ ਵਾਲਿਆਂ ਤੇ ਟੇਕ ਨਹੀਂ ਰੱਖਦੇ ਕਿ ਅਸੀਂ ਵੋਟਾਂ ਵਾਲਿਆਂ ਤੋਂ ਕੋਈ ਭਰੋਸਾ ਨਹੀਂ ਕਰਦੇਗੇ, ਅਸੀਂ ਲੋਕਾਂ ਤੇ ਟੇਕ ਰੱਖਦੇ ਹਾਂ ਤੇ ਲੋਕਾਂ 'ਚ ਜਾਂਦੇ ਹਾਂ। ਇਸ ਕਰਕੇ ਅਸੀਂ 18 ਤਰੀਕ ਨੂੰ ਕਹਿ ਕੇ ਗਏ ਸੀਗੇ ਵੀ ਜੇ ਸਾਡੀ ਗੱਲ ਨਹੀਂ ਮੰਨੀ, ਅਸੀਂ ਲੋਕਾਂ 'ਚ ਜਾਵਾਂਗੇ। ਜੇ ਹੁਣ ਵੀ ਇਹ ਸਾਡੀ ਗੱਲ ਨਹੀਂ ਮੰਨਦੇ, ਅਸੀਂ ਹੋਰ ਲੋਕਾਂ 'ਚ ਜਾਵਾਂਗੇ ਤੇ ਇੱਥੇ ਮੋਰਚਾ ਲਾ ਕੇ ਬੈਠਾਂਗੇ, ਇੱਥੇ ਇਕੱਠ ਦੁੱਗਣਾ ਕਰਾਂਗੇ, ਇਹਨਾਂ ਦੀ ਚੂੜੀ ਟਾਈਟ ਕਰਾਂਗੇ ਤੇ ਗੱਲ ਬਣਾ ਕੇ ਜਾਵਾਂਗੇ।
ਤਾਂ ਅੱਜ ਅੱਜ BDO ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ, ਤੁਸੀਂ ਆਏ ਹੋ?
ਕੁਛ ਨਹੀਂ, ਅਜੇ ਸਾਨੂੰ ਕਿਸੇ ਨੇ ਕੁਛ ਨਹੀਂ ਪੁੱਛਿਆ, ਅਸੀਂ ਆ ਕੇ ਬੈਠੇ ਹਾਂ।
ਤਾਂ ਉਹਦੇ ਇਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ BDO ਸਾਹਿਬ ਨਾਲ?
ਪਹਿਲੇ ਦਿਨ?
ਜੀ।
ਪਹਿਲੇ ਦਿਨ ਇਹਦਾ ਅਧਿਕਾਰੀ ਆਇਆ ਸੀ, ਅਕਾਊਂਟੈਂਟ ਹੈ ਇਹਨਾਂ ਦਾ, ਉਹ ਆਇਆ ਸੀਗਾ, ਸ਼ਾਇਦ ਅਤਿਸ਼ਾ ਕੋਈ ਉਹਦਾ ਨਾਂ, ਤਾਂ ਮਤਲਬ ਉਹ ਭਰੋਸਾ ਦਵਾ ਕੇ ਗਿਆ ਸੀ ਵੀ ਅਸੀਂ BDO ਸਾਹਿਬ ਨਾਲ ਤੁਹਾਡੀ ਗੱਲ ਕਰਾਵਾਂਗੇ। ਉਸ ਤੋਂ ਬਾਅਦ BDO ਨੇ ਗੱਲ ਕੀਤੀ ਹੋਈ ਨਹੀਂ।